ਅਸੀਂ ਮੈਡਮ ਨੇ ਜਿਵੇਂ ਦੱਸਿਆ ਕਿ ਬਹੁਤ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ, ਸਿਰਫ ਮੀਟਿੰਗ ਲਈ ਕਿ ਸਾਡੀ ਰਿਵਿਊ ਫਾਈਲ ਨਹੀਂ ਹੋਈ ਤੇ ਸਾਡੇ ਨਾਲ ਇਹਦੇ ਤੇ ਗੱਲ ਕਰੋ। ਰਿਵਿਊ ਫਾਈਲ ਕਰਾਉਣ ਨੂੰ ਲੈ ਕੇ ਇੱਕ ਮੀਟਿੰਗ ਦੇਣ ਦੀ ਬਜਾਏ 5-6 ਘੰਟੇ ਦੀ ਵੇਟ ਤੋਂ ਬਾਅਦ ਇਹਨਾਂ ਦੇ ਕਹਿਣ ਤੇ ਘੰਟਾ ਫੇਰ ਰੁਕੇ, ਉਦੋਂ ਬਾਅਦ 5 ਮਿੰਟ ਫੇਰ ਰੁਕੇ, ਉਦੋਂ ਬਾਅਦ ਸਾਨੂੰ ਮਜਬੂਰਨ ਅੱਗੇ ਵਧਣਾ ਪਿਆ। ਲੇਡੀ ਪੁਲਿਸ ਅੱਗੇ ਸੀ, ਪਰ ਜਦੋਂ ਹੀ ਅੱਗੇ ਸਾਡੀਆਂ ਫੀਮੇਲ ਸਾਥੀ ਅੱਗੇ ਵਧਦੀਆਂ, ਲੇਡੀ ਪੁਲਿਸ ਪਾਸੇ ਹੋ ਜਾਂਦੀ ਹੈ ਤੇ ਇਹਨਾਂ ਦੀ ਮੇਲ ਪੁਲਿਸ ਸਾਡੀਆਂ ਮਹਿਲਾ ਸਾਥੀਆਂ ਦੇ ਛਾਤੀ ਤੇ ਹੱਥ ਰੱਖ ਕੇ ਪਿੱਛੇ ਧੱਕਣ ਦੀ ਕੋਸ਼ਿਸ਼ ਕਰਦੇ ਆ। ਉਹਨੂੰ ਟੋਕਿਆ ਜਾਂਦਾ, ਉਹ ਨਹੀਂ ਹਟਦਾ। ਉਦੋਂ ਬਾਅਦ ਮੈਡਮ ਉਹਨੂੰ ਤਾਨਾ ਮਾਰਦੇ ਵੀ ਆਪਦੀ ਪੱਗ ਦਾ ਲਿਹਾਜ਼ ਕਰ ਲੈ। ਫਿਰ ਉਹ ਬੰਦਾ ਪਿੱਛੇ ਭੱਜ ਜਾਂਦਾ ਤੇ ਹੁਣ ਉਹ ਦਿਸ ਨਹੀਂ ਰਿਹਾ ਜਿਹੜਾ ਉਹ ਬੰਦਾ ਸੀ। ਅਸੀਂ ਇਹ ਗੱਲ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਵੀ ਜੇ ਤੁਹਾਨੂੰ ਲੱਗਦਾ ਨਾ ਕਿ ਡਰ ਜਾਣਗੇ, ਡਰਨ ਵਾਲੇ ਤਾਂ ਹੈ ਨਹੀਂ। ਤੇ ਦੂਜੀ ਗੱਲ, ਜੇ ਅਸੀਂ ਬਾਹਰ ਜਾਂਦੇ ਆ ਸਿਸਟਮ ਤੋਂ ਤੇ ਤੁਹਾਡੀ ਕੁਰਸੀ ਨੂੰ ਖਿੱਚ ਕੇ ਨਾਲ ਲੈ ਕੇ ਜਾਵਾਂਗੇ। ਭਗਵੰਤ ਮਾਨ ਆਪਦਾ ਇਹ ਭੁਲੇਖਾ ਕੱਢ ਦੇ ਵੀ ਉਹਦੀ ਕੁਰਸੀ ਬਚ ਜੂਗੀ।
ਕੀ ਤੁਹਾਨੂੰ ਉਸ ਬੰਦੇ ਦਾ ਨਾਮ ਵਗੈਰਾ ਹੈ ਕੋਈ ਪਤਾ?
ਸਰ, ਇਹਨਾਂ ਦੇ ਨੇਮ ਪਲੇਟਾਂ ਹੀ ਨਹੀਂ ਲੱਗੀਆਂ ਕਿਸੇ ਦੇ, ਨਾਂ ਕਿਹਦਾ ਪੜ੍ਹ ਲਾਂਗੇ ਅਸੀਂ? ਇੱਕ ਵੀ ਬੰਦੇ ਦੀ ਨੇਮ ਪਲੇਟ ਦਿਖਾ ਦਿਓ ਮੈਨੂੰ, ਇੱਧਰ ਘੁਮਾ ਲਓ ਕੈਮਰਾ।
ਹੂੰ
ਜਦੋਂ ਨੇਮ ਪਲੇਟ ਹੀ ਨਹੀਂ ਹੈਗੀ, ਕਿਹੜਾ ਬੰਦਾ ਉਹਦਾ ਨਾਂ ਪੜ੍ਹ ਲੂਗਾ? ਐਂਟੀ ਰਾਇਟਸ ਪੁਲਿਸ ਦਾ ਬੰਦਾ ਸੀ ਉਹ, ਕਾਲੀ ਟੀ-ਸ਼ਰਟ 'ਚ।
ਹੂੰ
ਉਹਨੂੰ ਕਿਹਾ ਜਾਂਦਾ ਕਿ ਪਾਸੇ ਹੋ ਜਾਓ, ਬੰਦਾ ਪਾਸੇ ਨਹੀਂ ਹੁੰਦਾ, ਹੱਥ ਨਹੀਂ ਚੱਕਦਾ।
ਹੂੰ ਜੇਕਰ ਤੁਹਾਡੇ ਸਾਹਮਣੇ ਆ ਜਾਵੇ ਤਾਂ ਪਹਿਚਾਣ?
ਬਿਲਕੁਲ ਪਹਿਚਾਨ ਲਾਂਗੇ ਜੀ। ਅਸੀਂ ਚਾਰ ਜਣੀਆਂ ਸੀਗੀਆਂ, ਚਾਰ ਜਣੀਆਂ ਨੇ ਅੱਖਾਂ ਦਾ ਨਹੀਂ ਨਾ ਧੋਖਾ ਦੇ ਸਕਦੀਆਂ।
ਹੂੰ।
ਤੇ ਅਸੀਂ ਸਾਫ਼ ਕਰ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਇਹ ਕੰਨ ਖੋਲ ਕੇ ਸੁਣ ਲੈ ਕਿ ਤੁਹਾਡੀ ਕੁਰਸੀ ਨਾਲ ਲੈ ਕੇ ਡੁੱਬਾਂਗੇ।